ਯਾਰ, ਮੈਨੂੰ ਸਮਝ ਨਹੀਂ ਆਉਂਦੀ ਕਿ ਦੀਦੀ ਵੀ ਆਏ ਆ, ਹੁਣ ਮੈਂ ਦੀਦੀ ਨੂੰ ਇਸ ਵਾਰ ਕੀ ਦੇਵਾਂ? ਇਹਨਾਂ ਦਾ ਵੀ ਬਿਜ਼ਨਸ ਕਿੰਨਾ ਘਾਟੇ 'ਚ ਜਾਣ ਦਿਆ ਵਾ, ਮੈਨੂੰ ਤਾਂ ਖੁਦ ਨਹੀਂ ਸਮਝ ਆਉਂਦੀ। ਕਦ ਪਰ ਕਦੀ ਵੀ ਮੈਂ ਦੀਦੀ ਨੂੰ ਖਾਲੀ ਹੱਥ ਨਹੀਂ ਮੋੜਿਆ। ਜਦੋਂ ਉਹ ਆਉਂਦੇ ਆ, ਮੈਂ ਉਦੋਂ ਕੁਝ ਨਾ ਕੁਝ ਇਹਨਾਂ ਨੂੰ ਦੇ ਕੇ ਤੋਰਦੀ ਆ। ਪਰ ਮੈਨੂੰ ਸਮਝ ਨਹੀਂ ਆਉਂਦੀ ਯਾਰ ਕਿ ਮੈਂ ਇਹਨਾਂ ਨੂੰ ਕੀ ਦੇਵਾਂ। ਇਹਨਾਂ ਕੋਲ ਤਾਂ ਕੁਝ ਲਿਆਂਦਾ ਵੀ ਨਹੀਂ ਗਿਆ ਤੇ ਨਾ ਹੀ ਮੈਂ ਕਦੀ ਬਾਜ਼ਾਰ ਗਈ ਆ ਤੇ ਜਿਹੜਾ ਮੈਂ ਹੁਣ ਇਹਨਾਂ ਨੂੰ ਕੋਈ ਚੀਜ਼ ਦੇਵਾਂ। ਸੂਟ ਤੇ ਕੋਈ ਹੈਗਾ ਨਹੀਂ ਜਿਹੜਾ ਇਹਨਾਂ ਨੂੰ ਮੈਂ ਦੇਵਾਂ। ਆਹ ਬੈਗ ਆ, ਆਹ ਦੇ ਦੇਣੀ ਇਹਨਾਂ ਨੂੰ। ਪਰ ਮੈਂ ਤੇ ਆਪ ਕਿੰਨੀ ਚਾਅ ਨਾਲ ਲਿਆਈ ਸੀ ਆਪਣੇ ਲਈ ਇਹ ਬੈਗ। ਮੈਂ ਤੇ ਮਾਲ ਚੋਂ ਲਿਆਈ ਸੀ ਆਪਣੇ ਲਈ। ਚੱਲ ਕੋਈ ਨਾ ਸਿਮਰਤ, ਇਹਨਾਂ ਨੂੰ ਦੇ ਦਿੰਦੀ ਆ। ਨਾਲੇ ਇਹ ਕਿਹੜਾ ਰੋਜ਼ ਰੋਜ਼ ਆਉਂਦੇ, ਕਦੀ ਕਦਾਰ ਤੇ ਇਹਨਾਂ ਨੇ ਆਉਣਾ ਹੁੰਦਾ ਵਾ। ਇਹ ਵਾਲੀ ਕਿੱਟ ਇਹਨਾਂ ਨੂੰ ਦੇ ਦਿੰਦੀ ਆ। ਹੁਣ ਪਤਾ ਨਹੀਂ ਇਹ ਤੱਕ ਆਏ ਤੇ ਹੈ ਨਹੀਂ, ਉੱਪਰ ਗਏ ਨੇ। ਆ ਅੱਧ-
ਸਿਮਰਤ, ਅੱਛਾ ਮੇਰੀ ਗੱਲ ਸੁਣ ਮੇਰੀ ਭੈਣ, ਹੁਣ ਮੈਂ ਫਿਰ ਚੱਲੀ ਹਾਂ। ਤੇਰੇ ਨਾ ਭਾਜੀ ਦਾ ਫੋਨ ਆਉਣ ਡਿਆ ਵਾ ਤੇ ਉਹ ਕਹਿੰਦੇ ਘਰ ਨੂੰ ਆ, ਬੱਚੇ ਡੀਕਣ ਡਏ ਆ ਤੈਨੂੰ।
ਅੱਛਾ ਦੀਦੀ, ਆ ਮੈਂ ਨਾ ਤੁਹਾਡੇ ਲਈ ਆ ਕਿੱਟ ਲਿਆਂਦੀ ਸੀ।
ਕਿੱਟ ਮੈਂ ਕੀ ਕਰਨੀ ਆ ਸ਼ਦੈਣੇ, ਰੱਖ ਲਾ ਤੂੰ ਆਪ ਹੀ।
ਨਹੀਂ ਨਹੀਂ ਦੀਦੀ, ਇਹ ਬਹੁਤ ਵਧੀਆ, ਮੈਂ ਮਾਲ ਚੋਂ ਲਿਆਂਦੀ ਸੀ। ਦੀਦੀ, ਆ ਤੁਹਾਨੂੰ ਪਤਾ ਮੈਂ ਤੁਹਾਨੂੰ ਕਦੀ ਖਾਲੀ ਨਹੀਂ ਮੋੜਿਆ, ਤੇ ਸੂਟ ਤੇ ਮੇਰੇ ਤੋਂ ਲਿਆ ਨਹੀਂ ਗਿਆ, ਐਤਕੀ ਮੈਂ ਤੁਹਾਡੇ ਲਈ ਕਿੱਟ ਲਿਆਂਦੀ ਆ। ਇਹ ਮੈਂ ਮਾਲ ਚੋਂ ਲਿਆਂਦੀ ਸੀ, ਵੇਖੋ ਵਧੀਆ ਵਾ।
ਹਾਂ ਠੀਕ ਆ, ਮੈਂ ਤੇ ਆਖਣ ਡਈ ਆ ਸ਼ਦੈਣੇ ਤੂੰ ਹੀ ਰੱਖ ਲਾ, ਜੇ ਤੂੰ ਆਪਣੇ ਵਾਸਤੇ ਲਿਆਂਦਾ ਵਾ ਨਾ ਤੇ ਚੁੱਪ ਕਰਕੇ ਤੂੰ ਵਰਤਾ ਬੈਗ ਜਿਹਾ, ਮੈਂ ਕੀ ਕਰਨਾ ਵਾ।
ਨਹੀਂ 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 ਦੀਦੀ, ਤੁਸੀਂ ਲੈ ਜਾਓ, ਬਹੁਤ ਵਧੀਆ ਬੈਗ ਆ। ਨਾਲੇ ਤੁਹਾਨੂੰ ਪਤਾ ਦੀਦੀ ਕਿ ਤੁਹਾਡੇ ਵੀਰ ਦੀ ਕੰਡੀਸ਼ਨ ਸਹੀ ਨਹੀਂ ਚੱਲਣ ਦੀ, ਘਰ 'ਚ ਵੀ ਅਸੀਂ ਬਹੁਤ ਮੁਸ਼ਕਲ ਨਾਲ ਗੁਜ਼ਾਰਾ ਕਰਨ ਦੇ ਆ, ਤੇ ਇਸ ਕਰਕੇ ਜਿੰਨਾ ਕੁ ਹੋ ਸਕਦਾ ਮੈਂ ਕਰ ਦਿੱਤਾ ਵਾ।
ਚੱਲ ਤੂੰ ਕਹਿਣ ਡਈ ਆ ਤੇ ਮੈਂ ਲੈ ਜੰਨੀ ਆ। ਚੱਲ ਮੇਰੀ ਗੱਲ ਸੁਣ, ਹੁਣ ਮੈਂ ਫੇਰ ਕਿਤੇ ਆਉਂਗੀ, ਠੀਕ ਆ? ਤੇ ਮੈਨੂੰ ਜਲਦੀ ਹੈਗੀ ਆ ਤੇ ਮੈਂ ਚੱਲੀ ਹੂੰ।
ਹਾਂਜੀ, ਕੋਈ ਨਾ ਦੀਦੀ।
ਦੱਸ ਇਹਨੂੰ ਹੁਣ ਮੈਂ ਕਿੱਥੇ ਚੁੱਕੀ ਜਾਵਾਂ। ਚੱਲ ਅੱਛਾ, ਚੱਲ ਠੀਕ ਆ ਸਿਮਰਤ, ਹੈਂ? ਹਾਂ, ਆਪਣਾ ਖਿਆਲ ਰੱਖੀ ਤੇ ਨਾਲੇ ਮੇਰੇ ਵੀਰ ਦਾ ਖਿਆਲ ਰੱਖੀ, ਠੀਕ ਹੈ?
ਚਲੋ ਠੀਕ। ਹਾਂਜੀ, ਕੋਈ ਨਾ। ਹੁਣ ਮੈਂ ਇਹਨਾਂ ਨੂੰ ਜ਼ਿਆਦਾ ਕੀ ਐਕਸਪਲੇਨ ਕਰਦੀ ਕਿ ਕੀ ਚੱਲਣ ਦਿਆ ਇਸ ਘਰ ਵਿੱਚ। ਇਹਨਾਂ ਦੇ ਤਾਂ ਕੰਮ ਅੱਗੇ ਬਹੁਤ ਮੰਦਾ ਚੱਲਣ ਦਿਆ ਵਾ, ਇਸ ਘਰ 'ਚ ਤੇ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਆ, ਤੇ ਮੈਂ ਤੇ ਆਪਣੇ ਲਈ ਕਿੱਟ ਲਿਆਂਦੀ। ਚੱਲ ਕੋਈ ਨਾ ਸਿਮਰਤ, ਤੂੰ ਆਪਣੇ ਲਈ ਫੇਰ ਵੇਖ ਲਈ, ਇਹਨਾਂ ਨੂੰ ਵੈਸੇ ਹੀ ਨਹੀਂ ਮੈਂ ਕਦੀ ਖਾਲੀ ਮੋੜ ਸਕਦੀ। ਚੱਲ ਕੋਈ ਨਾ ਸਿਮਰਤ, ਤੂੰ ਆਪਣੇ ਲਈ ਫੇਰ ਕਿਸੇ ਵਕਤ ਵੇਖ ਲਈ। ਪਰ ਮੈਨੂੰ ਇੱਦਾਂ ਕਿਉਂ ਲੱਗਣ ਦਿਆ ਵਾ ਕਿ ਦੀਦੀ ਨੂੰ ਕਿੱਟ ਪਸੰਦ ਨਹੀਂ ਆਈ, ਉਹ ਖੁਸ਼ ਜਿਹੇ ਨਹੀਂ ਹੈਗੇ ਇਹਨੂੰ ਵੇਖ ਕੇ। ਪਰ ਯਾਰ ਮੈਂ ਸਾਰੀ ਕੰਡੀਸ਼ਨ ਇਹਨਾਂ ਨੂੰ ਦੱਸ ਤੇ ਦਿੱਤੀ ਘਰ ਦੀ ਕਿ ਘਰ ਵਿੱਚ ਕੀ ਚੱਲਣ ਦਿਆ ਵਾ। ਕੋਈ ਨਾ, ਥੋੜ੍ਹੇ ਸਮੇਂ ਤੱਕ ਆਪ ਹੀ ਸਮਝ ਜਾਣਗੇ।
ਅੰਤਰਾ ਬੈਗ ਜਿਹਾ ਲਿਆਂਦਾ ਮੇਰੇ ਮੱਥੇ ਮਾਰਿਆ ਵਾ। ਹੈ ਦੱਸ, ਮੇਰੇ ਕੋ ਘਾਟਾ ਹੀ ਬੈਗਾਂ ਦਾ? ਅਖੇ ਲੈ ਜਾ, ਸੂਟ ਨਹੀਂ ਬਣਾਇਆ ਗਿਆ। ਐ ਕੋਈ ਚੱਜ ਦਾ ਸੂਟ ਸੋਹਣਾ ਬੜਾ ਬਣਾ ਤੇ ਫੇਰ ਮੈਨੂੰ ਤੋਰ। ਮਾਰਿਆ ਮੇਰੇ ਮੱਥੇ ਬੈਗ ਜਿਹਾ, ਪਤਾ ਨਹੀਂ ਰੋਟੀ ਪਾਉਣ ਨੂੰ ਲਿਆਈ, ਕੀ ਕਰਨ ਨੂੰ ਲਿਆਈ ਆ। ਤੇਰੇ ਕੋ ਤਾਂ ਕਦੀ ਸਰਿਆ ਹੀ ਨਹੀਂ ਚੱਜ ਦਾ। ਕੋਈ ਗੱਲ ਨਹੀਂ ਕਾਕਾ, ਜਿੱਦਾਂ ਦਾ ਤੂੰ ਵਰਤਦੀ ਆ ਨਾ, ਉਦਾਂ ਦਾ ਮੈਂ ਵਰਤੂ। ਹੁਣ ਵੱਡੀ ਭਾਬੀ ਵੱਲ ਜਾਨੀ। Vimal ਭਾਬੀ, ਅੱਛਾ ਮੈਂ ਚੱਲਦੀ ਆ, ਮੈਂ ਨਾ ਉਧਰ ਸਿਮਰਤ ਨੂੰ ਵੀ ਮਿਲ ਆਈ ਆ ਤੇ ਤੁਹਾਡੇ ਭਾਜੀ ਦਾ ਫੋਨ ਆਉਣ ਡਿਆ ਸੀ, ਕਹਿੰਦੇ ਛੇਤੀ ਆ ਜਾ, ਕਹਿੰਦੇ ਪਰਸੋਂ ਚੌਥ ਦੀ ਤੂੰ ਗਈ ਆ ਤੇ ਤੂੰ ਕਹਿੰਦੇ ਉੱਥੇ ਜਾ ਕੇ ਤੇ ਬਹਿ ਹੀ ਜਾਨੀ ਆ, ਤੇ ਮੈਂ ਉਹਨੂੰ ਇਸੇ ਕਰਕੇ ਕਾਹਲੀ ਕਾਹਲੀ ਮਿਲ ਆਈ ਆ।
ਲੈ ਸ਼ੰਮੀ। ਅੱਛਾ।
ਤੇ ਮੰਮੀ ਜੀ ਕਿੱਥੇ? ਉਹਨਾਂ ਨੂੰ ਵੀ ਮਿਲ ਕੇ ਤੇ ਮੈਂ ਹੁਣ ਦਬ ਦਬ ਜਾਵਾਂ।
ਮੰਮੀ ਤੇ ਗਏ ਸੀ ਇੱਥੇ ਜਰਾ ਦੁਕਾਨ ਤੱਕ ਬਾਹਰ, ਤੇ ਤੂੰ ਇੰਨੀ ਕਾਹਲੀ ਕਾਹਦੀ ਆ?
ਅੱਛਾ।
ਦੋ ਮਿੰਟ ਖਲੋ ਜਾ ਹੁਣ।
ਹਾਏ, ਕਾਹਲੀ ਹੋਵੇ ਨਾ ਮੈਨੂੰ ਦੱਸ। ਉਹ ਵੀ ਮੈਨੂੰ ਡੈ ਪਈ ਆ ਬੈਗ ਜਿਹਾ ਕੱਢਣ, ਬੈਗ ਜਿਹਾ ਪਾਤਾ ਹੀ ਝੋਲੇ 'ਚ, ਅਹੇ ਲੈ ਜਾ। ਮੈਂ ਕਿਹਾ ਮੇਰੇ ਕੋਲ ਤੇ ਬਥੇਰੇ ਬੈਗ ਆ, ਮੈਂ ਕੀ ਕਰਨਾ ਵਾ। ਆਂਦੀ ਲੈ ਜਾ ਚੱਲ ਦੀਦੀ, ਇਹ ਵਰਤ ਲਈ।
ਅੱਛਾ, ਸਿਮਰਤ ਨੇ ਬੈਗ ਦਿੱਤਾ ਸੀ ਤੈਨੂੰ?
ਹਾਂਜੀ ਹਾਂਜੀ।
ਅੱਛਾ ਅੱਛਾ। ਸ਼ੰਮੀ, ਮੰਮੀ ਤੇ ਹਜੇ ਗਏ ਹੋਏ ਆ, ਪਤਾ ਨਹੀਂ ਹੁਣ ਤੈਨੂੰ ਮਿਲਣ ਕਿ ਨਾ ਮਿਲਣ। ਤੇ ਜੇ ਤੂੰ ਇੰਨੀ ਕਾਹਲੀ ਕਰਨ ਹੀ ਡਈ ਆ ਤੇ ਖਲੋ ਜਾ ਫਿਰ, ਮੈਂ ਨਾ ਕੁਛ ਲਿਆਂਦਾ ਸੀ ਤੇਰੇ ਵਾਸਤੇ।
ਕੀ ਲਿਆਂਦਾ ਦੀਦੀ ਤੁਸੀਂ? ਇੰਨੀ ਖੇਚਲ ਕਾਹਤੋਂ ਕਰਦੇ ਜੇ? ਕੀ ਲੈ ਕੇ ਆਏ ਜੇ?
ਲੈ ਖੇਚਲ ਕਾਹਦੇ, ਧੀਆਂ ਨੂੰ ਨਹੀਂ ਦੇਣਾ ਹੋਰ ਕਿਹਨੂੰ ਦੇਣਾ ਹੁੰਦਾ ਵਾ? ਆ ਲਿਆ ਨਾ ਦੋ ਸੂਟ ਆ, ਤੇ ਹੈ ਵੀ ਤੇਰੀ ਮਨਪਸੰਦ ਦੇ, ਜਿੱਦਾਂ ਦੇ ਤੈਨੂੰ ਪਸੰਦ ਆ। ਐਤਕੀ ਨਾ ਤੇਰੇ ਵੀਰ ਦਾ ਬੜਾ ਹੀ ਪ੍ਰੋਫਿਟ ਹੋਇਆ ਸੀ ਕੰਮ 'ਚ, ਤੇ ਉਹ ਕਹਿੰਦਾ ਸੀ ਵੀ ਸ਼ੰਮੀ ਨੂੰ ਵੀ ਸੂਟ ਬਣਾ ਦੀ, ਤੇ ਮੈਂ ਚੱਲ ਦੋ ਬਣਾ ਦਿੰਨੀ ਆ।
ਲੈ ਵੇਖ ਲਾ ਮੇਰਾ ਵੀਰ ਕਿੰਨਾ ਚੰਗਾ ਵਾ। ਭਾਬੀ, ਆ ਤੇ ਤੁਸੀਂ ਮੇਰੇ ਫੇਵਰੇਟ ਕਲਰ ਲੈ ਕੇ ਆਏ ਜੇ, ਇੱਕ ਬਾਵਾ ਤੇ ਇੱਕ ਪਿੰਕ।
ਦੋਵੇਂ ਹੀ। ਤੈਨੂੰ ਪਸੰਦ ਆ ਨਾ?
ਤੇ ਹੋਰ ਕੀ ਆ, ਦੋਵੇਂ ਕਲਰ ਮੇਰੇ ਕੋਲ ਹੈ ਨਹੀਂ। ਮੈਨੂੰ ਬੜੇ ਹੀ ਮਨ ਚ ਕਿ ਮੈਂ ਆਹ ਦੋ ਸੂਟ ਬਣਾਵਾਂ ਕਲਰ ਦੇ, ਕੀ ਕਰਾਂ ਹੱਥ ਹੀ ਨਹੀਂ ਪੈਂਦਾ, ਬਣਾਏ ਨਹੀਂ ਜਾਂਦੇ ਫਿਰ।
ਚੱਲ ਕੋਈ ਗੱਲ ਨਹੀਂ, ਘਰਾਂ 'ਚ ਇਦਾਂ ਹੀ ਹੁੰਦਾ ਵਾ, ਐਵੇਂ ਨਹੀਂ ਇਦਾਂ ਕਰੀਦਾ ਹੁੰਦਾ। ਚੱਲ ਹੁਣ ਨਾ ਸਵਾ ਲਵੀਂ, ਠੀਕ ਆ? ਚੱਲ ਫਿਰ।
ਚਲੋ ਕੋਈ ਗੱਲ ਠੀਕ ਹੈ ਭਾਬੀ, ਮਹਾਰਾਜ ਤੁਹਾਨੂੰ ਬਹੁਤਾ ਬਹੁਤਾ ਦਵੇ। ਜਦੋਂ ਮੈਂ ਆਉਣੀ ਆ ਨਾ, ਮੈਨੂੰ ਸੱਖਣੀ ਨਹੀਂ ਘੱਲਦੇ ਤੇ ਕੁਝ ਨਾ ਕੁਝ ਦੇ ਕੇ ਹੀ ਘੱਲਦੇ ਜੇ।
ਲੈ ਤੇ ਕੀ ਪਤਾ ਧੀਆਂ ਪਿੱਛੇ ਪੈਰਾਂ ਦੇ ਪਿੱਛੇ ਹੀ ਹੁੰਦਾ ਵਾ ਨਾ ਸਾਰਾ ਕੁਝ। ਜੇ ਧੀਆਂ ਨੂੰ ਦਵਾਂਗੇ ਤੇ ਰੱਬ ਸਾਨੂੰ ਵੀ ਦਊਗਾ।
ਸਹੀ ਗੱਲ ਹੈ ਭਾਬੀ, ਮੈਂ ਬੜੀ ਖੁਸ਼ ਹੋਈ ਆ।
ਚੱਲ ਫਿਰ, ਮੰਮੀ ਨੇ ਤੈਨੂੰ ਮਿਲਣਾ ਨਹੀਂ ਹੁਣ, ਕੋਈ ਨਹੀਂ।
ਚੱਲ ਕੋਈ ਨਹੀਂ, ਹੁਣ ਮੰਮੀ ਨੂੰ ਕਹਿ ਦੀ ਚੱਲ ਗਈ ਹੈ ਸ਼ੰਮੀ।
ਚੱਲ ਠੀਕ ਆ। ਖਲੋਂਦੀ ਨਹੀਂ ਕਿਤੇ ਮਿੰਟ ਵੀ, ਭੱਜੀ ਆਉਂਦੀ ਆ ਤੇ ਭੱਜੀ ਨਿਕਲ ਜਾਂਦੀ ਆ।
ਚੱਲ ਵੱਡੀ ਭਾਬੀ ਨੇ ਤਾਂ ਸੂਟ ਦੇਤੇ ਆ ਕਿੰਨੇ ਦੋ, ਤੇ ਉਹ ਦੂਜੀ ਦੂਜੀ ਨੇ ਕੀ ਖੋਣ ਖੋਈ ਆ। ਨਾਲੇ ਮੈਂ ਤੇ ਕਾਹਲੀ ਕਾਹਲੀ ਇਸੇ ਕਰਕੇ ਆਉਣੀ ਆ ਵੀ ਚੱਲ ਇਹਨਾਂ ਨੇ ਜੋ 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 ਕੁਝ ਖਰੀਦਿਆ ਹੋਊਗਾ ਤੇ ਭੱਜ ਕੇ ਫੜ ਲਿਆਵਾਂ। ਉੱਥੇ ਰਹਿਣ ਰੂਹਣ ਦਾ ਕਿਹਨੂੰ ਚਾਅ ਚੜਿਆ ਵਾ। ਹਾਂ, ਆਪਣੇ ਘਰੋਂ ਚੋਂ ਕਿਤੇ ਨਿਕਲਿਆ ਜਾਂਦਾ ਵਾ? ਸੋ ਆਪਣਾ ਕੰਮ ਖਰਾਬ ਕਰਕੇ ਤੇ ਫਿਰ ਮੈਂ ਆਉਣੀ ਆ। ਹੈਂ, ਤੇ ਇਹਨੇ ਤੇ ਚੱਲ ਮੁੱਲ ਮੋੜਤਾ ਮੇਰੇ ਆਉਣ ਦਾ, ਤੇ ਉਹ ਦੂਜੀ ਮੇਰੇ ਘਰ ਵਾਲਿਆਂ ਨੇ ਕਹਿਣਾ ਤੂੰ ਦੋ ਤਿੰਨ ਦਿਨ ਰਹਿ ਕੇ ਆਈ ਆ ਤੇ ਕੀ ਉਹਨਾਂ ਨੇ ਦਿੱਤਾ ਵਾ। ਹੈਂ, ਹੁਣ ਮੈਂ ਕੀ ਦੱਸੂਗੀ ਜਾ ਕੇ ਵੀ ਆ ਬੈਗ ਅੰਤਰਾ ਝੁੰਗੇ 'ਚ ਮੇਰੇ ਮੱਥੇ ਮਾਰਿਆ ਵਾ। ਹੂੰ।
ਗਾਂਹ ਤੋਂ ਨਹੀਂ ਇਹਦੇ ਵੱਲ ਜਾਣਾ।
ਪਤਾ ਨਹੀਂ ਖਲਾਰਾ ਪਾ ਕੇ ਜਿੱਥੇ ਮਰਜ਼ੀ ਚੀਜ਼ਾਂ ਰੱਖ ਦਿੰਦੀਆਂ, ਇਹ ਨਹੀਂ ਕਿ ਚੁੱਕੀ ਆ। ਬਲਬ ਚਾਰ ਦਿਨ ਹੋ ਗਏ ਬਲਬ ਸੜੇ ਨੂੰ, ਬਸ ਉੱਥੇ ਦਾ ਉੱਥੇ ਹੀ ਹੈ। ਪਤਾ ਨਹੀਂ ਕਰਦੀ ਕੀ ਹੈਗੀ ਵਿਮਲ, ਧਿਆਨ ਹੀ ਨਹੀਂ ਦਿੰਦੀ ਹੈਗੀ ਘਰ ਵੱਲੇ। ਜੇ ਚੁੰਨੀ ਲੈਂਦੀ ਤਾਂ ਉੱਥੇ ਚੁੰਨੀ ਸੁੱਟ ਦਿੰਦੀ ਆ। ਆ ਵੇਖ ਲਾ, ਆ ਵੇਖ ਲਾ, ਐਨਕ ਇਹਦੀ ਫਿਰ ਆਪੇ ਗਵਾਚਣੀ ਆ, ਸਾਂਭਦੀ ਹੈ ਨਹੀਂ। ਡੱਬੀ ਇਹਦੀ ਕਿੱਥੇ ਰੱਖੀ ਹੋਈ ਹੁਣ ਇਹਨੇ, ਕੋਈ ਹਾਲ ਨਹੀਂ ਹੈਗਾ। ਰੱਖ ਦਿੰਨੀ ਆ, ਫੇਰ ਲੱਭੂਗੀ।
ਮੰਮੀ ਜੀ, ਸਤਿ ਸ਼੍ਰੀ ਅਕਾਲ।
ਲੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ, ਬਸ ਠੀਕ ਹੈ।
ਹੋਰ ਸੁਣਾਓ, ਠੀਕ ਠਾਕ?
ਹੈਂ, ਹੋਰ ਸੁਣਾ ਕੀ ਹਾਲ ਏ?
ਕੀ ਇਕੱਲੇ ਬੋਲੀ ਜਾਣ ਡੇ ਜੇ?
ਆ ਤੇਰੀ ਭਾਬੀ ਦਾ ਹਾਲ ਵੇਖ ਲੈ, ਆ ਤਿੰਨ ਦਿਨ ਹੋ ਗਏ ਬਲਬ ਸੜਿਆ ਤੇ ਲਾ ਕੇ ਤੇ ਡਾਈਨਿੰਗ ਟੇਬਲ ਤੇ ਰੱਖਿਆ ਹੈ।
ਹਾਂ।
ਬੰਦਾ ਚੁੱਕ ਕੇ ਉਸਨੇ ਬਾਹਰ ਸੁੱਟੇ। ਮੇਰੇ ਹਿਸਾਬ ਨਾਲ ਤਦ ਨਹੀਂ ਉਹਨੇ ਸੁੱਟਿਆ, ਉਹ ਪਿੱਛੇ ਡੇਟ ਲਿਖੀ ਆ, ਉਹ ਚੈੱਕ ਕਰਵਾਉਣਗੇ ਤੇ ਨਵਾਂ ਲੈ ਕੇ ਆਣਗੇ।
ਚੱਲ ਮੰਮੀ, ਕੋਈ ਗੱਲ ਨਹੀਂ, ਉਹ ਵੀ ਵਿਚਾਰੀ ਇਕੱਲੀ ਹੁੰਦੀ ਆ, ਤੁਸੀਂ ਨਾਲ ਹੈਲਪ ਕਰ ਦਿਆ ਕਰੋ ਇਦਾਂ ਦੇ ਕੰਮਾਂ 'ਚ, ਉੱਥੇ ਕੀ ਫਰਕ ਪੈਂਦਾ ਵਾ।
ਹਾਂ ਹਾਂ, ਚੱਲ ਆ ਬਹਿ।
ਅੱਛਾ ਮੰਮੀ, ਮੈਂ ਨਾ ਕਾਹਲੀ ਕਾਹਲੀ ਆਈ, ਮੇਰੀ ਗੱਲ ਸੁਣ ਲਓ ਪਹਿਲਾਂ।
ਆਏ ਹਾਏ, ਨੀ ਕਿਤੇ ਤੂੰ ਰਮਾਨਾ ਵੀ ਆਇਆ ਕਰ।
ਭਾਬੀ ਕਿੱਥੇ ਆ?
ਨਾਲੇ ਮੇਰੀ ਗੱਲ, ਨੀ ਭਾਬੀ ਇੱਥੇ ਆ, ਉਧਰ ਸਾਹਮਣੇ ਗਈ ਆ।
ਭਾਬੀ, ਭਾਬੀ, ਭਾਬੀ। ਅੱਛਾ।
ਮੇਰੀ ਗੱਲ ਸੁਣ, ਤੂੰ ਪਿਛਲੀ ਵਾਰੀ ਆਈ ਆ ਤੇ ਤੂੰ ਮੈਨੂੰ ਦੱਸਣ ਤੋਂ ਬਿਨਾਂ ਹੀ ਚਲੀ ਗਈ ਆ।
ਮੰਮੀ, ਤੁਸੀਂ ਪਤਾ ਨਹੀਂ ਕਿੱਥੇ ਗਏ ਸੀ, ਉਹ ਪਤਾ ਨਹੀਂ ਕੀ ਕਹਿਣ ਡੇ ਸੀ ਵੀ ਦੋ ਘਰ ਛੱਡ ਕੇ ਨਾ ਉੱਥੇ ਪਤਾ ਨਹੀਂ ਕੋਈ ਪ੍ਰੋਗਰਾਮ ਹੈ ਕਿ ਕਿੱਥੇ ਗਏ ਨੇ।
ਨਹੀਂ ਨਹੀਂ, ਉਹਨਾਂ ਦੇ ਪੋਤਰੇ ਦਾ ਜਨਮ ਦਿਨ ਸੀ, ਉਹਨਾਂ ਨੇ ਅਹ, ਪਾਠ ਕਰਵਾਇਆ ਸੀ ਉਹਨਾਂ ਨੇ, ਤੇ ਫਿਰ ਜਾਣਾ ਸੀ।
ਅੱਛਾ।
ਤੇ ਜਦੋਂ ਮੈਂ ਆ ਕੇ ਵਾਪਸ ਵੇਖਿਆ ਤੇ ਤੂੰ ਹੈ ਹੀ ਨਹੀਂ। ਮੈਂ ਕਿਹਾ ਲੈ ਦੱਸ, ਆ ਸ਼ਦੈਨ ਦਾ ਹਾਲ ਵੇਖ ਲੋ, ਬੰਦਾ ਮਾਂ ਨੂੰ ਤੇ ਮਿਲਣ ਆਉਂਦਾ, ਮਿਲ ਕੇ ਜਾਂਦਾ ਨਾ।
ਮੰਮੀ ਜੀ, ਮੈਂ ਤੁਹਾਨੂੰ ਕਿੰਨੀ ਦੇਰ ਵੇਟ ਕਰਦੀ ਰਹੀ, ਫਿਰ ਇਹਨਾਂ ਦਾ ਫੋਨ ਆਈ ਜਾਵੇ, ਕਹਿੰਦੇ ਬੱਚੇ ਨਾ ਘਰੇ ਕਾਹਲੇ ਪਏ ਆ ਤੇ ਤੂੰ ਆ ਜਾ ਹੁਣ, ਤੂੰ ਕੱਲ ਦੀ ਜਾ ਕੇ ਪਰਸੋਂ ਦੀ ਬੈਠੀ ਆ। ਤੇ ਮੈਂ ਫਿਰ ਦਵਾ ਦਵ ਚਲ ਗਈ, ਮੈਂ ਕਿਹਾ ਮੰਮੀ ਨੂੰ ਪਤਾ ਹੀ ਵੀ ਮੈਂ ਜਾਣਾ ਵਾ, ਤੇ ਆਏ ਨਹੀਂ ਟਾਈਮ ਨਾਲ।
ਨਾਲੇ ਐਡੀ ਕਿਹੜੀ ਆਪਾਂ ਨੂੰ ਪਈ ਸੀ ਕਿ ਸ਼ਿਖਰ ਦੁਪਹਿਰੇ ਤੂੰ ਭੱਜ ਗਈ ਆ, ਥੋੜਾ ਠੰਡਾ ਹੋਣ ਦਿੰਦੀ। ਹੁਣ ਅੱਜ ਵੇਖ ਬਾਹਰ ਠੰਡਾ ਹੋਇਆ ਨਾ, ਤੂੰ ਆਈ ਆ, ਪਰ ਫਿਰ ਵੀ ਮਰ ਜੇ ਤੈਨੂੰ ਪਸੀਨਾ ਇੰਨਾ ਆਉਂਦਾ ਪਿਆ ਈ।
ਮੰਮੀ, ਮੈਨੂੰ ਬਹੁਤ ਪਸੀਨਾ ਆਉਂਦਾ ਵਾ, ਤੁਹਾਨੂੰ ਤੇ ਪਤਾ ਹੀ ਹੈ ਸ਼ੁਰੂ ਤੋਂ ਵੀ ਕੁਆਰੀ ਹੁੰਦੀ ਤੇ ਵੀ ਇੱਥੇ ਕਿੰਨਾ ਪਸੀਨਾ ਆਉਂਦਾ ਸੀ।
ਹੂੰ। ਹੋਰ ਸੁਣਾ। ਅੱਛਾ ਮੇਰੀ ਗੱਲ ਸੁਣ, ਤੇਰੀ ਸੱਸ ਠੀਕ ਆ?
ਸੱਸ ਮੇਰੀ ਤਾਂ ਬੜੀ ਵਧੀਆ ਵਾ।
ਹਾਂ, ਨਹੀਂ ਵਿਚਾਰੀ ਚੰਗੀ ਬੜੀ ਹੈ, ਪਰ ਵੇਖ ਲੈ ਬਿਮਾਰ ਵੇਲਾ ਰਹਿਣ ਲੱਗ ਪਈ ਉਹ ਜ਼ਿਆਦਾ।
ਹਾਂ। ਐਦਾਂ ਹੀ ਆ ਮੰਮੀ, ਉਮਰ ਨਾਲ ਫਿਰ ਫਰਕ ਤੇ ਪੈਂਦਾ ਹੀ ਆ ਨਾ, ਕੀ ਬੰਦਾ ਕਰੇ।
ਮੈਨੂੰ ਪਤਾ ਕਿੰਨਾ ਚੰਗਾ ਲੱਗਦਾ ਸੀ ਜਦੋਂ ਆਣਾ ਉਹਨੇ ਤੇਰੇ ਨਾਲ ਆ ਜਾਣਾ ਹੈ, ਆ ਕੇ ਮੇਰੇ ਕੋਲ ਬੈਠੀ ਰਹਿਣਾ। ਕਈ ਗੱਲਾਂ ਉਹਨੇ ਮੈਨੂੰ ਦੱਸੀਆਂ, ਬੜੀ ਸਿਆਣਪ ਆ। ਹੋਰ ਗੱਲਾਂ ਦੀਆਂ ਗੱਲਾਂ, ਕਿਤੇ ਤੇਰੀ ਸੱਸ ਕਿਤੇ ਸਵੈਟਰ ਬਣਾਉਂਦੀ ਆ, ਕਿਤੇ ਡਿਜ਼ਾਈਨ ਬਣਾਉਂਦੀ ਆ।
ਹੋਰ ਕੀ ਮੰਮੀ, ਅੱਜ ਕੱਲ ਤੇ ਕਿਸੇ ਨੂੰ ਆਉਂਦਾ ਹੀ ਨਹੀਂ ਇਦਾਂ ਦਾ ਕੁਝ ਕਰਨਾ, ਉਹ ਤੇ ਕਿਤੇ ਬੁੰਤੀ ਪਾਉਂਦੀ ਆ, ਬੰਦਾ ਵੇਖ ਕੇ ਹੈਰਾਨ ਰਹਿ ਜਾਂਦਾ, ਇਹੋ ਜਿਹੇ ਤੇ ਰੈਡੀਮੇਡ ਨਹੀਂ ਮਿਲਦੇ।
ਨਾ ਨਾ ਹੈ। ਇੱਕ ਦਿਨ ਮੈਨੂੰ ਕਹਿਣ ਡੇ ਸੀ ਬੈਠੇ, ਕਹਿੰਦੇ ਭੈਣ ਜੀ ਮੈਂ ਤਾਂ ਤੁਰੀ ਜਾਵਾਂ ਨਾ ਤੇ ਅੱਗੇ ਆਟੋ 'ਚ ਬਵਾਂ, ਬੱਸ 'ਚ ਬਵਾਂ, ਤੇ ਮੈਂ ਤਾਂ ਵੇਂਦਿਆਂ ਵੇਂਦਿਆਂ ਡਿਜ਼ਾਈਨ ਲਾ ਲੈਂਦੀ ਹੁੰਦੀ ਆ।
ਆ ਲਾ ਲੈਂਦੇ ਆ। ਏਦਾਂ ਹੀ ਮੰਮੀ, ਆਟੋ 'ਚ ਜਨਾਨੀਆਂ ਜਨੂਨੀਆਂ ਬੈਠੀਆਂ ਹੋਣ ਨਾ, ਤਾਂ ਬੈਠੀਆਂ ਬੈਠੀਆਂ ਦੇ ਸਵੈਟਰ ਦਾ ਡਿਜ਼ਾਈਨ ਲਾ ਕੇ ਨਾ ਤੇ ਆ ਘਰ ਉੱਨ ਲਿਆ ਕੇ ਤੇ ਸ਼ੁਰੂ ਕਰ ਲੈਂਦੇ ਨੇ।
ਹਾਂ। ਆਏ ਹਾਏ, ਨੀ ਮੈਂ ਬੈਠੀ ਤੈਨੂੰ ਪਾਣੀ ਤੇ ਦੇ ਲਵਾਂ ਮੈਂ।
ਮੰਮੀ, ਮੇਰੀ ਗੱਲ ਸੁਣੋ, ਮੈਨੂੰ ਕੁਝ ਨਹੀਂ ਚਾਹੀਦਾ। ਇਹ ਮੇਰੀ ਵੇਟ ਕਰਨ ਦੇ, ਇਹਨਾਂ ਨੂੰ ਕੋਈ ਕੰਮ ਆ ਬਾਹਰ।
ਅੱਛਾ।
ਤੇ ਉਹ ਆਂਦੇ ਸੀ ਵੀ ਦਸ ਮਿੰਟ 'ਚ ਨਾ ਇੱਧਰ ਨੂੰ ਆ ਜਾ ਫੇਰ, ਤੇ ਰਿਕਸ਼ੇ ਵਾਲਾ ਇੱਥੇ ਕਿਸੇ ਨੂੰ ਛੱਡਣ ਗਿਆ, ਉਹਦੇ ਉਹਨੂੰ ਕਿਹਾ ਸੀ ਵੀ ਜਾਂਦਿਆਂ ਮੈਨੂੰ ਇੱਥੋਂ ਲੈ ਜਾਵੀਂ।
ਹਾਏ ਹਾਏ, ਤੇਰਾ ਤੇ ਇੱਕ ਦੱਸ ਹੈ।
ਤੇ ਮੰਮੀ ਮੇਰੀ ਗੱਲ ਸੁਣੋ, ਇਹ ਨਾ ਮੈਂ ਨਾ ਭਾਬੀਆਂ ਨੂੰ ਕਦੀ ਕੁਝ ਨਹੀਂ ਦਿੱਤਾ, ਤੇ ਆ ਵੱਡੀ ਭਾਬੀ ਵਾਸਤੇ ਨਾ ਸੂਟ ਆ ਦੋ, ਤੇ ਉਹਨੂੰ ਦੇ ਦਿਓ ਚੰਗਾ।
ਹਾਂ। ਅੱਛਾ,
ਆ ਵੇਖ ਲਓ, ਬੜੇ ਸੋਹਣੇ ਆ।
ਇਹ ਰੰਗ ਬੜਾ ਸੋਹਣਾ ਹੀ ਹੈ।
ਆਹੋ,
ਇਹ ਮੇਰੀ ਗੱਲ ਸੁਣ, ਦੋ ਸੂਟ
ਦੋ ਸੂਟ ਵਿਮਲ ਭਾਬੀ ਦੇ ਆ ਨਾ ਵੱਡੀ ਦੇ।
ਨਹੀਂ ਪੁੱਤ, ਤੂੰ ਦੋ ਸੂਟ ਵਿਮਲ ਭਾਬੀ ਨੂੰ ਦੇਣ ਡਈ ਆ ਤੇ ਇੱਕ ਸੂਟ ਸਿਮਰਤ ਨੂੰ ਦੇ ਤੇ ਇੱਕ ਸੂਟ ਵਿਮਲ ਨੂੰ ਦੇ ਦੇ।
ਓਏ ਹੋਏ ਮੰਮੀ, ਸਿਮਰਤ ਭਾਬੀ ਨੂੰ ਕਾਹਦੇ ਲਈ ਸੂਟ ਦੇਣਾ ਵਾ? ਆ ਤੁਹਾਨੂੰ ਪਤਾ ਨਹੀਂ ਆ, ਆ ਪਿਛਲੀ ਵਾਰ ਮੈਂ ਆਈ ਸੀ ਤੇ ਉਹਨੇ ਮੈਨੂੰ ਕੀ ਦਿੱਤਾ ਵਾ?
ਕਿਉਂ?
ਆ ਕੁਝ ਵੀ ਨਹੀਂ ਦਿੱਤਾ। ਪਤਾ ਨਹੀਂ ਕਿੱਥੋਂ ਸੜਿਆ ਗਲਿਆ ਉਂਤਰਾ ਬੈਗ ਜਿਹਾ ਉੱਤੋਂ ਲਾ ਕੇ ਤੇ ਆਂਦੀ ਭਾਬੀ ਇਹ ਆ ਲੈ ਜਾ, ਇਹ ਮੈਂ ਨਾ ਆਪਣੇ ਵਾਸਤੇ ਮੌਲ ਚੋਂ ਲਿਆਂਦਾ ਸੀ, ਖੇਤ ਸਵਾਹ ਮੋਲ ਦਾ ਸੀ ਉਹ, ਅੰਤਰਾ ਦੂਜੇ ਦਿਨ ਪਾੜ ਗਿਆ।
ਬਸ ਕਰ।
ਮੰਮੀ ਮੈਂ ਤੇ ਆਸ ਰੱਖੀ ਸੀ ਵੀ ਮੈਂ ਦੋ ਤਿੰਨ ਦਿਨ ਰਹੀ ਆ ਤੇ ਚੱਲ ਇਧਰੋਂ ਵੀ ਭਾਬੀ ਮੈਨੂੰ ਸੂਟ ਬਣਾ ਕੇ ਦਊਗੀ ਤੇ ਉਹ ਵੀ ਬਣਾ ਕੇ ਦਊਗੀ। ਇਹਨੇ ਤੇ ਵਿਚਾਰੀ ਨੇ ਮੈਨੂੰ ਇੱਕ ਦੇ ਵੀ ਮੰਮੀ ਦੋ ਸੂਟ ਦਿੱਤੇ ਤੇ ਉਹਨੇ ਉਹਨੇ ਕੁਝ ਵੀ ਨਹੀਂ ਦਿੱਤਾ ਮੈਨੂੰ।
ਨਹੀਂ ਤੇ ਤੂੰ ਇੱਥੇ ਭਰਜਾਈਆਂ ਨੂੰ, ਭਰਾਵਾਂ ਨੂੰ, ਭਤੀਜਿਆਂ ਨੂੰ, ਮਾਂ ਨੂੰ ਮਿਲਣ ਨਹੀਂ ਆਂਦੀ, ਇਹਦਾ ਮਤਲਬ ਤੂੰ ਇੱਥੋਂ ਸੂਟ ਆ ਲੈਣ ਦੇਣ ਕਰਨ ਆਨੀ ਆ, ਆ ਸਮਾਨ ਇਕੱਠਾ ਕਰਨ ਆਨੀ ਆ?
ਮੰਮੀ ਉਹ ਗੱਲ ਥੋੜੀ ਆ, ਦੱਸ ਧੀਆਂ ਨੂੰ ਲੋਕ ਦਿੰਦੇ ਹੀ ਆ ਜਦੋਂ ਰਹਿ ਕੇ ਜਾਂਦੀਆਂ ਵਾ।
ਹੋਰ ਕਿਹੜੀ ਗੱਲ ਆ?
ਇਹ ਕੀ ਗੱਲ ਹੋਈ ਹੁਣ? ਆਹ ਭਾਬੀ ਤੁਸੀਂ ਵਿਮਲ ਭਾਬੀ ਦਾ ਵੇਖ ਲਓ, ਉਹਨੇ ਵੀ ਤਾਂ ਮੈਨੂੰ ਦਿੱਤਾ ਹੀ ਆ ਹੈ, ਤੇ ਇਹ ਮੂੰਹ ਵੇਂਦੀ ਰਹੀ। ਇਹ ਨਾ ਸਾਡੀ ਨਾ ਕੰਡੀਸ਼ਨ ਬੜੀ ਡਾਊਨ ਆ।
ਬਸ ਕਰ, ਬੋਲੀ ਜਾਨੀ ਆ। ਉਦੋਂ ਚੰਗੀ ਸੀ ਸਿਮਰਤ ਜਦੋਂ ਤੈਨੂੰ ਭਰ ਭਰ ਲਫਾਫੇ ਦਿੰਦੀ ਹੁੰਦੀ ਸੀ, ਹੈਂ? ਜਦੋਂ ਨਾਲ ਬਹਿ ਕੇ ਜਾਂਦੇ ਸੀ ਗੱਡੀ 'ਚ, ਭਾਬੀ ਮੈਨੂੰ ਆ ਵੀ ਚੀਜ਼ ਪਸੰਦ ਆ, ਭਾਬੀ ਮੈਨੂੰ ਆ ਵੀ ਚੀਜ਼ ਪਸੰਦ ਆ। ਤੈਨੂੰ ਪਤਾ ਹੈ, ਤੂੰ ਇੱਕ ਵਾਰੀ ਵੀ ਪੁੱਛਿਆ ਸਿਮਰਤ ਨੂੰ ਕਿ ਤੁਹਾਡੇ ਘਰ ਦੇ ਹਾਲਾਤ ਕਿਸ ਤਰ੍ਹਾਂ ਚੱਲਣ ਡਏ ਆ? ਤੈਨੂੰ ਪਤਾ ਤੇਰੇ ਭਰਾ ਨੂੰ ਕਿੱਡਾ ਵੱਡਾ ਬਿਜ਼ਨਸ 'ਚ ਘਾਟਾ ਪੈ ਗਿਆ? ਤੂੰ ਇੱਕ ਵਾਰੀ ਵੀ ਪੁੱਛਿਆ? ਤੂੰ ਤਾਂ ਬਸ ਆਨੀ ਆ, ਸੂਟ ਚੁੱਕਦੀ ਆ, ਬੈਗ ਚੁੱਕਦੀ ਚਲੇ ਜਾਨੀ ਆ। ਪੁੱਤਰ, ਉਹਨਾਂ ਦੀ ਤਾਂ ਰੋਟੀ ਬਣਨੀ ਵੀ ਮੁਸ਼ਕਲ ਹੋ ਗਈ ਆ। ਵਿਮਲ ਇੱਥੋਂ ਰੋਟੀ ਪਾਣੀ ਬਣਾ ਕੇ ਦੇ ਕੇ ਆਂਦੀ, ਜੇ ਉਹਨਾਂ ਨੂੰ ਕਿਹਾ ਕਿ ਇੱਥੋਂ ਖਾ ਲਿਆ ਕਰੋ, ਇੱਧਰ ਵੀ ਨਹੀਂ ਆਂਦੇ ਉਹ। ਤੂੰ ਉਹਨਾਂ ਦੀ ਮਦਦ ਕਰਨ ਦੀ ਬਜਾਏ ਉਲਟ ਉਹਨਾਂ ਕੋਲ ਲੈਣਾ ਚਾਹਨੀ ਆ। ਚੰਗੀ ਹੁੰਦੀ ਨਾ ਤੂੰ, ਸੁੱਖ ਦੇ ਟਾਈਮ 'ਚ ਤੇ ਕਿਸੇ ਨੂੰ ਪੁੱਛ ਨਾ ਪੁੱਛ, ਪਰ ਦੁੱਖ ਦੇ ਟਾਈਮ ਤੇ ਪੁੱਛ। ਤੈਨੂੰ ਸਿਮਰਤ ਦਾ ਚਿਹਰਾ ਨਹੀਂ ਪੜਨਾ ਆਇਆ? ਉਤਰਾ ਤੂੰ ਬੜੀ ਕਰਨੀ ਆ ਕਿ ਮੈਂ ਚਿਹਰੇ ਪੜ੍ਹ ਲੈਣੀ ਆ। ਤੂੰ ਇੱਕ ਵੀ ਇੱਕ ਵਾਰੀ ਪੁੱਛਿਆ ਕਿ ਮੰਮੀ ਆ ਵੀਰਾ ਮੈਨੂੰ ਫੋਨ ਕਰਦਾ ਹੁੰਦਾ ਸੀ ਰੋਜ਼, ਮੈਨੂੰ ਵੀਰੇ ਨੇ ਕਦੀ ਫੋਨ ਕੀਤਾ? ਇਹ ਕਦੀ ਪੁੱਛਿਆ ਈ? ਵੀਰਾ ਮੈਨੂੰ ਫੋਨ ਕਿਉਂ ਨਹੀਂ ਕਰਨ ਡਿਆ? ਆ ਸਟੇਟਸ ਵੀਰੇ ਲਾਣ ਡਿਆ, ਆ ਕਿਤਨਾ ਦੇ ਦੁੱਖ ਭਰੇ ਲਾਣ ਡਿਆ, ਧੋਖਾ ਚੜੀ ਤੇਰੇ ਸਟੇਟਸ ਲਾਣ ਡਿਆ।
ਤੂੰ ਮੈਨੂੰ ਪੁੱਛਿਆ ਇੱਕ ਵਾਰੀ?
ਸੌਰੀ ਮੰਮੀ, ਇਹਦੇ 'ਚ ਮੇਰੀ ਗਲਤੀ ਆ। ਮੈਂ ਉਹਨਾਂ ਦੀ ਘਰ ਦੀ ਕੰਡੀਸ਼ਨ ਨਹੀਂ ਵੇਖੀ। ਮੈਂ ਬਸ ਇਹ ਆਸ ਰੱਖੀ ਕਿ ਮੈਂ ਰਹਿ ਕੇ ਗਈ ਆ ਤੇ ਮੈਨੂੰ ਕੀ ਦਿੱਤਾ ਉਹਨਾਂ ਨੇ? ਕੁਝ ਵੀ ਨਹੀਂ ਦਿੱਤਾ। ਇਸੇ ਕਰਕੇ ਮੈਂ ਉਹਦੇ ਲਈ ਹੁਣ ਕੁਝ ਵੀ ਨਹੀਂ ਲੈ ਕੇ ਆਈ।
ਨੀ ਸ਼ਦੈਣੇ, ਉਹ ਨਾ ਵੀ ਦਿੰਦੀ ਨਾ ਤਦ ਵੀ ਚੰਗਾ ਸੀ। ਫਿਰ ਵੀ ਵਿਚਾਰੇ ਨੇ ਜਿਹੜਾ ਉਹਨੇ ਤੈਨੂੰ ਬੈਗ ਦਿੱਤਾ ਨਾ, ਤੇਰੇ ਵੀਰੇ ਨੇ ਉਹਦੀ ਮੈਰਿਜ ਐਨੀਵਰਸਰੀ ਤੈਨੂੰ ਲੈ ਕੇ ਦਿੱਤਾ ਸੀ, ਤੇ ਤੂੰ ਕਹਿ ਤਾਂ ਦੂਜੇ ਦਿਨ ਫਟ ਗਿਆ। ਇਹਦਾ ਮਤਲਬ ਜਿੰਨਾ ਚੱਕਰ ਸਾਡੇ ਹਾਲਾਤ ਚੰਗੇ ਆ, ਸਾਨੂੰ ਕੋਈ ਦਿੰਦਾ ਲੰਦਾ ਏ, ਓਨਾ ਚੱਕਰ ਆਪਾਂ ਅਗਲੇ ਨਾਲ ਚੰਗੇ ਆ। ਤੇ ਜਦੋਂ ਦੇਣਾ ਬੰਦ ਕਰ ਜਾਂਦਾ ਹੈ, ਫਿਰ ਜੀ ਤੂੰ ਕੌਣ ਤੇ ਮੈਂ ਕੌਣ? ਤੂੰ ਇਸ ਘਰ ਦੀ ਧੀ ਆ, ਤੈਨੂੰ ਆਪਣੇ ਆਪ ਸੋਚ ਚਾਹੀਦੀ ਸੀ ਨਾ, ਪਰ ਤੂੰ ਤੂੰ ਇਹ ਪਖੰਡ ਫੜਿਆ ਕਿ ਮੈਂ ਆਖੇ ਅੱਜ ਨਹੀਂ ਉਧਰ ਜਾਣਾ ਕਿਉਂਕਿ ਪਿਛਲੀ ਵਾਰੀ ਮੈਨੂੰ ਭਾਬੀ ਨੇ ਕੁਝ ਦਿੱਤਾ ਨਹੀਂ। ਹਾਂ, ਭਾਬੀ ਦਿੰਦੀ ਭਾਵੇਂ ਔਖੀ ਹੁੰਦੀ, ਤੈਨੂੰ ਨਾਲ ਗਿਆਰਾਂ ਸੌ ਰੁਪਈਆ ਦਿੰਦੀ, ਨਾਲ ਤੈਨੂੰ ਕੱਪੜਾ ਲੀੜਾ ਦਿੰਦੀ, ਫੇਰ ਤੂੰ ਚੰਗੀ ਸੀ। ਤੈਨੂੰ ਪਤਾ vimal ਨੇ ਤੈਨੂੰ ਦੋ ਸੂਟ ਕਿਉਂ ਦਿੱਤੇ ਸੀ? ਇਸ ਗੱਲ ਦਾ ਪਤਾ? ਸੂਟ ਮੈਂ ਲੈ ਕੇ ਆਈ ਸੀ। ਉਹਨੇ ਇਸ ਕਰਕੇ ਸੂਟ ਦਿੱਤੇ, ਇੱਕ ਸਿਮਰਤ ਵੱਲੋਂ, ਇੱਕ ਉਹਨੇ ਆਪਣੇ ਵੱਲੋਂ।
ਪਰ ਭਾਬੀ ਨੇ ਤਾਂ ਮੈਨੂੰ ਇਦਾਂ ਦਾ ਕੁਝ ਵੀ ਨਹੀਂ ਕਿਹਾ ਮੰਮੀ ਜੀ।
ਭਾਬੀ ਤੈਨੂੰ ਕਿਉਂ ਦੱਸਦੀ? ਇਹ ਸਾਡੇ ਘਰ ਦਾ ਮਸਲਾ ਸੀ। ਤੈਨੂੰ ਆਪਾਂ ਜ਼ਰੂਰੀ ਨਹੀਂ ਸਮਝਦੇ ਕਿ ਜਦੋਂ ਧੀ ਵਿਆਹੀ ਜਾਂਦੀ ਉਹਨੂੰ ਹਰ ਗੱਲ ਦੱਸਣੀ ਜ਼ਰੂਰੀ ਆ। ਤੂੰ ਅੱਜ ਦੋ ਲੈ ਕੇ ਆਈ ਆ ਨਾ, ਜੇ ਇੱਕ ਵਾਰੀ ਮੈਨੂੰ ਇਹ ਗੱਲ ਕਹਿ ਦਿੰਦੀ ਨਾ ਕਿ ਮੰਮੀ ਜੀ ਇੱਕ ਸੂਟ ਵੱਡੀ ਭਾਬੀ ਦਾ ਤੇ ਇੱਕ ਸੂਟ ਸਿਮਰਤ ਦਾ, ਤੇ ਮੈਨੂੰ ਕਿੰਨੀ ਖੁਸ਼ੀ ਮਿਲਣੀ ਸੀ। ਮੈਨੂੰ ਤਾਂ ਇਹ ਤੇਰੇ ਤੇ ਗੁੱਸਾ ਚੜਨ ਡਿਆ
ਮਾਫ ਕਰ ਦਿਓ ਮੰਮੀ ਜੀ, ਤੁਸੀਂ ਇੱਕ ਸੂਟ ਵੱਡੀ ਭਾਬੀ ਨੂੰ ਦੇ ਦਿਓ ਤੇ ਇੱਕ ਛੋਟੀ ਨੂੰ ਦੇ ਦਿਓ, ਕਿਉਂਕਿ ਮੈਂ ਜ਼ਿਆਦਾ ਦੇਰ ਰੁਕ ਨਹੀਂ ਸਕਦੀ। ਦੂਜੀ ਗੱਲ ਮੰਮੀ, ਮੈਂ ਕੱਲ੍ਹ ਪਰਸੋਂ ਆਉਂਗੀ ਤੇ ਸਿਮਰਤ ਕੋਲੋਂ ਮਾਫੀ ਮੰਗੂੰਗੀ, ਕਿਉਂਕਿ ਜਿਹੜੀ ਘਰ ਦੀ ਧੀ ਹੁੰਦੀ ਆ ਨਾ, ਉਹ ਜਦੋਂ ਭਰਾਵਾਂ ਕੋ ਆ ਕੇ ਰਹਿੰਦੀ ਆ ਜਾਂ ਭਰਾਵਾਂ ਨੂੰ ਭਾਬੀਆਂ ਨੂੰ ਮਿਲਣ ਆਉਂਦੀ ਆ ਨਾ, ਉਹਨੂੰ ਇਹ ਕਰਨਾ ਚਾਹੀਦਾ ਆ ਕਿ ਭਰਾਵਾਂ ਭਾਬੀਆਂ ਦਾ ਦੁੱਖ ਸੁੱਖ ਸੁਣੇ, ਵੇਖੇ ਕਿ ਉਹ ਕਿਹੜੀ ਕੰਡੀਸ਼ਨ 'ਚ ਆ, ਨਾ ਕਿ ਇਹ ਆਸ ਰੱਖੇ ਕਿ ਹਾਂ ਇਹਨਾਂ ਮੈਨੂੰ ਕੀ ਦੇ ਕੇ ਤੋਰਨ ਡੇ ਆ।
ਕਿ ਮੈਨੂੰ ਕੀ ਦੇ ਕੇ ਤੋਰਨ ਡੇ।
ਉਹ ਲੈਣ ਆਉਂਦੀ ਆ ਤੇ ਬਹੁਤ ਗਲਤ ਗੱਲ ਆ, ਤੇ ਜੇ ਉਹ ਭਰਾ ਭਾਬੀ ਦਾ ਦੁੱਖ ਸੁੱਖ ਸੁਣਨ ਆਉਂਦੀ ਆ, ਇਹਦੇ 'ਚ ਬਹੁਤ ਵਧੀਆ ਗੱਲ ਆ। ਹਰ ਕੋਈ ਮੰਮੀ ਆਪਣੇ ਘਰ ਲੀੜਾ ਕੱਪੜਾ ਪਾ ਕੇ ਹੀ ਗੁਜ਼ਾਰਾ ਕਰਦਾ ਆ। ਬਸ ਇਹ ਆ ਕਿ ਕਈ ਧੀਆਂ ਲੈਣ ਹੀ ਆਉਂਦੀਆਂ ਨੇ ਤੇ ਕਈ ਦੁੱਖ ਸੁੱਖ ਪੁੱਛਣ ਆਉਂਦੀਆਂ ਨੇ ਭਰਾ ਭਰਜਾਈਆਂ ਦਾ। ਉਹਨਾਂ ਨੂੰ ਸਮਝਦੀਆਂ ਨੇ ਕਿ ਅੱਜ ਮੇਰੇ ਭਰਾ ਭਾਬੀ ਦੇ ਮਾੜੇ ਹਾਲਾਤ ਆ, ਕੋਈ ਨਾ ਕੱਲ੍ਹ ਨੂੰ ਚੰਗੇ ਹੋਣਗੇ, ਉਹਨਾਂ ਵਾਸਤੇ ਅਰਦਾਸਾਂ ਕਰਦੀਆਂ ਵਾ। ਤੇ ਕਈਆਂ ਨੂੰ ਬਸ ਆਪਣੀ ਹੁੰਦੀ ਆ ਕਿ ਸਾਨੂੰ ਦਿੱਤਾ ਕੀ।
ਜਿਸ ਤਰ੍ਹਾਂ ਕਿ ਤੈਨੂੰ ਸ਼ੰਮੀ, ਮੈਨੂੰ ਅਸਲੀ ਖੁਸ਼ੀ ਪਤਾ ਕਦੋਂ ਹੋਏਗੀ? ਤੂੰ ਬੇਸ਼ੱਕ ਪਰਸੋਂ ਹੀ ਆ ਜਾ, ਖੁਦ ਜਾ ਸਿਮਰਤ ਘਰੇ, ਉਹਨੂੰ ਆਪ ਆਪਣੇ ਹੱਥੀਂ ਦੇ ਕੇ ਆ, ਉਹਨੂੰ ਬੜੀ ਖੁਸ਼ੀ ਹੈਗੀ ਪੁੱਤ।
ਠੀਕ ਹੈ ਮੰਮੀ ਜੀ, ਮੈਂ ਆਪ ਜਾਵਾਂਗੀ, ਭਾਬੀ ਨੂੰ ਸੂਟ ਦੇ ਕੇ ਆਵਾਂਗੀ, ਨਾਲੇ ਦੁੱਖ ਸੁੱਖ ਪੁੱਛ ਕੇ ਆਵਾਂਗੀ, ਨਾਲੇ ਮਾਫੀ ਮੰਗ ਕੇ ਆਵਾਂਗੀ। ਜਦੋਂ ਸਿਮਰਤ ਨੇ ਮੈਨੂੰ ਬੈਗ ਦਿੱਤਾ ਹੈ ਨਾ, ਕਿਤੇ ਨਾ ਕਿਤੇ ਸਿਮਰਤ ਨੇ ਇਹ ਜ਼ਰੂਰ ਮਹਿਸੂਸ ਕੀਤਾ ਹੋਣਾ ਵਾ ਕਿ ਸ਼ੰਮੀ ਦੀਦੀ ਖੁਸ਼ ਨਹੀਂ ਹੈਗੀ। ਪਤਾ ਤੇ ਲੱਗ ਹੀ ਜਾਂਦਾ ਬੰਦੇ ਦੇ ਫੇਸ ਇੰਪ੍ਰੈਸ਼ਨ ਤੋਂ।
ਲੱਗ ਜਾਂਦਾ ਪੁੱਤ, ਲੱਗ ਜਾਂਦਾ। ਹੁਣ
ਚੱਲ ਮੰਮੀ, ਮੈਂ ਮਾਫੀ ਮੰਗ ਕੇ ਆਵਾਂਗੀ ਉਹਦੇ ਕੋਲ।
ਮੇਰੀ ਗੱਲ ਸੁਣ, ਤੂੰ ਕੱਲ ਜੋ ਪਰਸੋਂ ਆਉਣਾ ਏ ਤੇ ਚੱਲ ਆ, ਆਪਾਂ ਮਾਵਾਂ ਧੀਆਂ ਦੋਵੇਂ ਜਾਂਦੀਆਂ। Vimal ਵੀ ਉੱਧਰ ਆ, ਨਾਲੇ ਦੋਵਾਂ ਭਾਬੀਆਂ ਨੂੰ ਦੇਵੀਂ, ਵੇਖੀ ਨਾਲੇ ਖੁਸ਼। ਗੱਲ ਤਾਂ ਇੱਕ ਮਿੰਟ ਦੀ ਆ ਪੁੱਤ।
ਮੰਮੀ ਹਮ, ਚਲੋ ਮੈਂ ਚੱਲ ਜਾਨੀ ਆ।
ਨਹੀਂ ਪੁੱਤ, ਜਿਹੜੇ ਰਿਸ਼ਤੇ ਬਣਦੇ ਹੋਣ ਨਾ, ਉਹਨਾਂ 'ਚ ਦੇਰੀ ਨਹੀਂ ਕਰੀਦੀ। ਚੱਲ ਤੁਰ ਚਲੀਏ, ਸਾਹਮਣੇ ਤੇ ਜਾਣਾ। ਚੱਲ ਆ ਜਾ, ਆ ਜਾ, ਆ ਜਾ ਮੇਰੇ ਤੇ, ਚਾਹ ਉਧਰੋਂ ਹੀ ਪੀਵਾਂਗੇ।